ਕੁੱਲ ਇੱਕੀ ਤਰ੍ਹਾਂ ਦੇ ਜਿਹੜੇ ਫਲਾਂ ਵਾਲੇ ਪੌਦੇ ਹੈਗੇ, ਉਹ ਆਪਾਂ ਪੰਜਾਬ ਦੇ ਵਿੱਚ ਜਿਹੜੇ ਪੌਣ ਪਾਣੀ ਦੇ ਹਿਸਾਬ ਨਾਲ ਲਾ ਸਕਦੇ ਹਾਂ ਆਸਾਨੀ ਨਾਲ ਜੀ। ਇਹ ਇੱਕੀ ਤਰ੍ਹਾਂ ਦੇ ਪੌਦੇ ਕਿਹੜੇ ਨੇਗੇ ਤੇ ਕਿੰਨੀ ਜਗ੍ਹਾ ਚਾਹੀਦੀ ਹੈਗੀ, ਕਦੋਂ ਲਾਉਣੇ ਆ, ਕਿਵੇਂ ਲਾਉਣੇ ਆ, ਕਿਹੜੀ ਦਿਸ਼ਾ ਦੇ ਵਿੱਚ ਲਾਉਣੇ ਆ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਵੀਰ ਜਿਹੜੇ ਫਲਾਂ ਵਾਲੇ ਪੌਦੇ ਲਾਉਣੇ ਚਾਹੁੰਦੇ ਹੈਗੇ ਉਹਨਾਂ ਤੱਕ ਜਿਹੜੀ ਜਾਣਕਾਰੀ ਪਹੁੰਚ ਸਕੇ ਜੀ। ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓ ਜਿਨ੍ਹਾਂ ਵਿੱਚ ਆਪਾਂ ਫਲਾਂ ਵਾਲੇ ਬੂਟਿਆਂ ਬਾਰੇ ਜਾਂ ਜੈਵਿਕ ਜਾਂ ਕੁਦਰਤੀ ਖੇਤੀ ਬਾਰੇ ਜਾਣਕਾਰੀ ਲੈ ਕੇ ਆਉਣੇ ਆ, ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਗੱਲ ਕਰ ਲਈਏ ਕਿ ਕਿੰਨੀ ਕੁ ਜਗ੍ਹਾ ਜਿਹੜੀ ਇਹ ਬੂਟੇ ਲਾਉਣ ਦੇ ਲਈ ਆਪਾਂ ਨੂੰ ਚਾਹੀਦੀ ਹੈਗੀ। ਜਿਹੜੀ ਆਮ ਫਲਾਂ ਵਾਲੀ ਘਰੇਲੂ ਬਗੀਚੀ ਬਣਾਉਣੀ ਆ ਆਪਾਂ, ਜਿਹਦੇ 'ਚ ਲਗਭਗ ਇੱਕੀ ਬਾਈ ਤਰ੍ਹਾਂ ਦੇ ਜਿਹੜੇ ਫਲਾਂ ਵਾਲੇ ਬੂਟੇ ਲਾਉਣੇ ਹੈਗੇ, ਉਹਦੇ ਲਈ ਤੁਹਾਨੂੰ ਜਿਹੜੀ ਪੱਚੀ ਬਾਏ ਪੱਚੀ ਮੀਟਰ ਦੀ ਜਗ੍ਹਾ ਕਾਫੀ ਰਹਿੰਦੀ ਹੈ, ਯਾਨੀ ਕਿ ਛੇ ਸੌ ਪੱਚੀ ਵਰਗ ਮੀਟਰ ਜਿਹੜਾ ਬਣ ਜਾਂਦਾ ਸਕੁਏਅਰ ਮੀਟਰ। ਤੇ ਜੇ ਫੁੱਟਾਂ ਦੇ ਵਿੱਚ ਗੱਲ ਕਰ ਲਈਏ ਤਾਂ ਪਚਾਸੀ ਬਾਏ ਪਚਾਸੀ ਫੁੱਟ ਲਗਭਗ ਜਿਹੜਾ ਤੁਹਾਨੂੰ ਜਗ੍ਹਾ ਜਿਹੜੀ ਚਾਹੀਦੀ ਹੈਗੀ। ਤੇ ਇਸ ਜਗ੍ਹਾ ਦੀ ਡਿਮੈਂਸ਼ਨ ਕੋਈ ਵੀ ਹੋ ਸਕਦੀ ਹੈਗੀ। ਇਹਦੇ 'ਚ ਤੁਸੀਂ ਜਿਹੜੀ ਦਿਸ਼ਾ ਦੀ ਦਿਸ਼ਾ ਦਾ ਧਿਆਨ ਰੱਖਣਾ ਗਾ। ਜਿਹੜੇ ਵੱਡੇ ਬੂਟੇ ਆਪਣੇ, ਜਿਹਦੇ ਵਿੱਚ ਚੀਕੂ ਆ ਗਿਆ, ਜਾਮਣ ਆ ਗਈ, ਆ ਆਲੂ ਬੁਖਾਰਾ ਛੋਟੇ 'ਚ ਆਉਂਦਾ ਗਾ, ਚੀਕੂ, ਜਾਮਣ ਤੇ ਆੜੂ ਆਪਣਾ, ਇਸ ਤੋਂ ਇਲਾਵਾ ਔਲਾ ਤੇ ਅੰਬ, ਇਹ ਲੀਚੀ, ਇਹ ਜਿਹੜੇ ਬੂਟੇ ਆ ਥੋੜ੍ਹੇ ਵੱਡੇ ਸਾਈਜ਼ ਵਾਲੇ ਹੁੰਦੇ ਹੈਗੇ। ਇਹਨਾਂ ਨੂੰ ਜਿਹੜਾ ਤੁਸੀਂ ਨਾਰਥ ਵਾਲੇ ਪਾਸੇ ਲਾਉਣਾ, ਯਾਨੀ ਕਿ ਉੱਤਰ ਦਿਸ਼ਾ ਵਾਲੇ ਪਾਸੇ ਲਾਉਣਾ ਗਾ ਜੀ। ਜਿਹੜੀ ਤੁਹਾਡੀ ਚੜ੍ਹਦੇ ਵਾਲਾ ਪਾਸਾ ਤੇ ਦੱਖਣ ਵਾਲਾ ਪਾਸਾ ਹੈਗਾ, ਉਸ ਸਾਈਡ ਜਿਹੜੇ ਤੁਹਾਡੇ ਛੋਟੇ ਬੂਟੇ ਹੋਣੇ ਚਾਹੀਦੇ ਹੈਗੇ। ਤੇ ਜਿਵੇਂ ਮੰਨ ਲਓ ਤੁਸੀਂ ਉੱਤਰ ਵਾਲੇ ਪਾਸੇ ਚੀਕੂ ਲਾ ਲਿਆ, ਇੱਕ ਔਲਾ ਲਾ ਲਿਆ, ਜਾਮਣ ਲਾ ਲਈ, ਤੇ ਇਸ ਤੋਂ ਇਲਾਵਾ ਤੁਸੀਂ ਅੰਬ ਲਾ ਲਿਆ, ਇਹ ਬੂਟੇ ਜਿਹੜੇ ਤੁਸੀਂ ਨਾਰਥ ਸਾਈਡ 'ਤੇ ਲਾ ਲੈਣੇ ਆ। ਤੇ ਇਹਨਾਂ ਦੇ ਜਿਹੜੇ ਆਪਾਂ ਵਕਫੇ ਦੀ ਗੱਲ ਕਰ ਲਈਏ, ਯਾਨੀ ਕਿ ਇੱਕ ਦੂਜੇ ਦੇ ਵਿੱਚ ਫਾਸਲਾ ਕਿੰਨਾ ਰੱਖਣਾ ਗਾ, ਤਾਂ ਲਗਭਗ ਜਿਹੜਾ ਆਪਾਂ ਛੇ ਮੀਟਰ ਦਾ, ਯਾਨੀ ਕਿ ਪੱਚੀ ਕੁ ਫੁੱਟ ਜਿਹੜਾ ਵੀਹ ਤੋਂ ਪੱਚੀ ਕੁ ਫੁੱਟ ਦੇ ਲਗਭਗ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਆਪਾਂ ਰੱਖਣਾ ਹੁੰਦਾ ਗਾ। ਤੇ ਉਹਦੇ ਵਿੱਚ ਜਿਹੜਾ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਗਾ ਕਿ ਜਿਵੇਂ ਆਪਣੀ ਜਿਹੜੀ ਘਰੇਲੂ ਬਗੀਚੀ ਹੈ ਜੀ, ਸਾਰੇ ਬੂਟੇ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਹੈਗੇ। ਜਿਹੜੇ ਵੱਡੇ ਵਾਲੇ ਬੂਟੇ ਆ ਉਹਨਾਂ 'ਚ ਜਿਹੜਾ ਛੇ ਕੁ ਮੀਟਰ ਦਾ ਫਾਸਲਾ ਹੁੰਦਾ ਗਾ। ਉਸ ਤੋਂ ਇਲਾਵਾ ਜਿਹੜੇ ਥੋੜ੍ਹੇ ਛੋਟੇ ਬੂਟੇ ਆ ਜਾਂਦੇ ਆ, ਜਿਵੇਂ ਜਿਹਦੇ 'ਚ ਆਪਣਾ ਅਮਰੂਦ ਆ ਗਿਆ, ਕਿੰਨੂ ਆ ਗਿਆ, ਇਹਨਾਂ ਦੇ ਵਿੱਚ ਤੁਸੀਂ ਚਾਰ ਤੋਂ ਪੰਜ ਮੀਟਰ ਦਾ ਫਾਸਲਾ, ਯਾਨੀ ਕਿ ਅਠਾਰਾਂ ਤੋਂ ਵੀਹ ਕੁ ਫੁੱਟ ਦਾ ਜਾਂ ਪੰਦਰਾਂ ਤੋਂ ਅਠਾਰਾਂ ਫੁੱਟ ਦਾ ਫਾਸਲਾ ਰੱਖ ਸਕਦੇ ਹੋਗੇ। ਇਹ ਤੁਸੀਂ ਲਾਉਣੇ ਇਸ ਤਰਤੀਬ ਨਾਲ ਨੇਗੇ ਕਿ ਇੱਕ ਪਾਸਿਓਂ ਤੁਸੀਂ ਉੱਚੇ ਬੂਟੇ ਲਾਉਣ ਲੱਗ ਗਏ, ਉਸ ਤੋਂ ਬਾਅਦ ਘੱਟ ਹਾਈਟ ਵਾਲਾ, ਫਿਰ ਉਸ ਤੋਂ ਘੱਟ ਹਾਈਟ ਵਾਲਾ, ਫਿਰ ਉਸ ਤੋਂ ਘੱਟ ਹਾਈਟ ਵਾਲਾ, ਇਸ ਤਰੀਕੇ ਨਾਲ ਤੁਸੀਂ ਐਲ ਸ਼ੇਪ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਵੱਡੇ ਬੂਟੇ ਜ਼ਿਆਦੇ ਨੇ ਤਾਂ ਤੁਸੀਂ ਜਿਹੜਾ ਲਹਿੰਦੇ ਵਾਲੇ ਪਾਸੇ ਵੀ ਥੋੜ੍ਹੇ ਬਹੁਤੇ ਵੱਡੇ ਬੂਟੇ ਲਾ ਸਕਦੇ ਹੋਗੇ। ਤੇ ਜੇ ਬਾਊਂਡਰੀ ਦੀ ਗੱਲ ਕਰ ਲਈਏ ਖੇਤ ਦੀ ਦੀ ਖੇਤ ਦੀ ਬਾਊਂਡਰੀ 'ਤੇ ਤੁਸੀਂ ਕੇਲੇ ਦੇ ਬੂਟੇ ਲਾ ਸਕਦੇ ਹੋ, ਪਪੀਤਾ ਲਾ ਸਕਦੇ ਹੋ, ਕਰੌਂਦਾ ਲਾ ਸਕਦੇ ਹੋ, ਤੇ ਇਸ ਤੋਂ ਇਲਾਵਾ ਫਾਲਸਾ ਲਾ ਸਕਦੇ ਹੋ। ਤੇ ਆਪਣਾ ਜੇ ਗੱਲ ਕਰੀਏ ਤੁਸੀਂ ਅੰਗੂਰਾਂ ਦੀਆਂ ਵੇਲਾਂ ਵੀ ਜਿਹੜੀਆਂ ਤੁਸੀਂ ਖੇਤ ਦੀ ਜਿਹੜੀ ਬਾਊਂਡਰੀ ਦੇ ਉੱਪਰ ਲਾ ਸਕਦੇ ਹੋਗੇ।
ਤੇ ਵੱਡੇ ਬੂਟਿਆਂ ਦੀ ਗੱਲ ਹੋ ਗਈ ਜੀ, ਬਾਉਂਡਰੀ ਦੇ ਉੱਪਰ ਲੱਗਣ ਵਾਲੇ ਬੂਟਿਆਂ ਦੀ ਗੱਲ ਹੋ ਗਈ। ਵਿੱਚ ਲੱਗਣ ਬੂ ਵਿੱਚ ਲੱਗਣ ਵਾਲੇ ਜਿਹੜੇ ਬੂਟੇ ਆ, ਉਹਦੇ 'ਚ ਤੁਹਾਡਾ ਡੇਜ਼ੀ ਹੋ ਸਕਦੀ ਆ, ਅਮਰੂਦ ਦੋ ਤਰ੍ਹਾਂ ਦੇ, ਪਿੰਕ ਤਾਈਵਾਨ, ਹਿਸਾਰ ਸਫੈਦਾ ਤੇ ਡੇਜੀ ਜਿਹੜੀ ਸੰਤਰੇ ਦੀ ਵੈਰਾਈਟੀ ਆ। ਸੰਤਰੇ ਦੇ ਵਿੱਚ ਤੁਸੀਂ ਕਿੰਨੂ ਲਾ ਸਕਦੇ ਹੋਗੇ। ਇਸ ਤੋਂ ਇਲਾਵਾ ਜਿਹੜਾ ਤੁਸੀਂ ਕੇਲੇ ਦੀ ਵੈਰਾਈਟੀ ਆ, ਉਹ ਜੀ ਨਾਈਨ ਲਾਉਣੀ ਹੈਗੀ। ਤੇ ਫਾਲਸਾ ਤੇ ਜਿਹੜਾ ਕਰੌਂਦਾ ਲੋਕਲ ਆਮ ਨਾਰਮਲ ਆਉਂਦੇ ਹੈਗੇ, ਤੇ ਇਹਦੇ 'ਚ ਪਪੀਤਾ ਜਿਹੜਾ ਰੈੱਡ ਲੇਡੀ ਸੱਤ ਸੌ ਛਿਆਸੀ ਆ ਜਾਂਦਾ ਹੈਗਾ। ਅਮਰੂਦ ਦੇ ਵਿੱਚ ਹਿਸਾਰ ਸਫੈਦਾ ਤੇ ਪਿੰਕ ਤਾਈਵਾਨ ਆ, ਤੇ ਚਕੋਤਰੇ ਦੇ ਵਿੱਚ ਤੁਸੀਂ ਰੈੱਡ ਬਲਸ਼ ਲਾ ਸਕਦੇ ਹੋ, ਮਾਲਟੇ ਦੇ ਵਿੱਚ ਬਲੱਡ ਰੈੱਡ ਲਾ ਸਕਦੇ ਹੋਗੇ। ਇਹ ਸਾਰੀਆਂ ਵੈਰਾਈਟੀਆਂ ਬਾਰੇ ਇੱਕ ਆਪਾਂ ਕੋਸ਼ਿਸ਼ ਕਰਾਂਗੇ ਕਿ ਇੱਕ ਚਾਰਟ ਬਣਾ ਕੇ ਜਿਹੜਾ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਥੋੜ੍ਹਾ ਜਿਹਾ ਸਮੇਂ ਦੀ ਹੇਰ ਫੇਰ ਕਰਕੇ ਜਿਹੜਾ ਆਪਾਂ ਤੋਂ ਥੋੜ੍ਹਾ ਜਿਹਾ ਇਹ ਚੀਜ਼ਾਂ ਤਿਆਰ ਨਹੀਂ ਹੋ ਸਕੀਆਂ, ਪਰ ਆਪਾਂ ਵੀਡੀਓ ਰਾਹੀਂ ਕੋਸ਼ਿਸ਼ ਕਰਦੇ ਰਹੇ ਹਾਂ ਕਿ ਤੁਹਾਡੇ ਤੱਕ ਜਿਹੜੀ ਜਾਣਕਾਰੀ ਲੈ ਕੇ ਆਈਏ। ਤੇ ਉਮੀਦ ਕਰਦੇ ਹਾਂ ਜਿਹੜੀ ਅਸੀਂ ਜਾਣਕਾਰੀ ਦਿੱਤੀ ਹੈ ਘਰੇਲੂ ਬਗੀਚੀ ਬਣਾਉਣ ਸੰਬੰਧੀ, ਤੁਹਾਨੂੰ ਪਸੰਦ ਆਈ ਹੋਊਗੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇਸ ਤੋਂ ਇਲਾਵਾ ਇੱਕ ਗੱਲ ਜਿਹੜੀ ਹੈਗੀ ਹੈਗੀ ਟੋਏ ਪੱਟਣ ਦੀ, ਉਹਦੇ ਬਾਰੇ ਆਪਾਂ ਇੱਕ ਵੱਖਰੀ ਵੀਡੀਓ ਬਣਾ ਕੇ ਪੇਜ ਤੇ ਪਾਈ ਹੋਈ ਹੈ, ਤੁਸੀਂ ਉੱਥੇ ਦੇਖ ਸਕਦੇ ਹੋ ਕਿਸ ਤਰ੍ਹਾਂ ਤੁਸੀਂ ਟੋਏ ਪੱਟ ਕੇ ਤਿਆਰੀ ਕਰਨੀ ਹੈ ਪਹਿਲਾਂ। ਤੇ ਚੰਗਾ ਪਲਾਂਟਿੰਗ ਮਟੀਰੀਅਲ ਤੁਸੀਂ ਕਿਤੋਂ ਵੀ ਖਰੀਦ ਸਕਦੇ ਹੋਗੇ। ਜੇ ਤੁਸੀਂ ਚਾਹੋ ਤਾਂ ਆਪਣੇ ਕੋਲੇ ਫਾਰਮ ਦੇ ਉੱਪਰ ਵੀ ਇਹ ਸਾਰੀਆਂ ਵੈਰਾਈਟੀਆਂ ਜਿਹੜੀਆਂ ਮੌਜੂਦ ਨੇਗੀਆਂ, ਤੁਸੀਂ ਆਪਣੇ ਕੋਲੋਂ ਫਾਰਮ ਦੇ ਉੱਪਰ ਆ ਕੇ ਲੈ ਸਕਦੇ ਹੋ। ਤੇ ਕੁਛ ਕੁ ਵੀਰਾਂ ਦੇ ਸਵਾਲ ਆਉਂਦੇ ਹੈਗੇ ਕਿ ਤੁਸੀਂ ਇਹ ਜਿਹੜਾ ਸਾਨੂੰ ਪਾਰਸਲ ਰਾਹੀਂ ਭੇਜ ਸਕਦੇ ਹੋ, ਉਹ ਬਹੁਤ ਮੁਸ਼ਕਲ ਆ, ਕਿਉਂਕਿ ਜਿਹੜੀ ਆਪਣੇ ਕੋਲ ਥੈਲੀ ਹੈਗੀ ਉਹ ਅੱਠ ਕਿੱਲੋ ਵਾਲੀ ਲੱਗੀ ਹੋਈ ਹੈ ਸਾਰੇ ਬੂਟਿਆਂ ਨੂੰ ਲਗਭਗ ਛੇ ਤੋਂ ਅੱਠ ਕਿੱਲੋ ਵਾਲੀ, ਉਹਦੇ ਨਾਲ ਮਿੱਟੀ ਕਾਫੀ ਹੋ ਜਾਂਦੀ ਹੈ, ਫਿਰ ਉਹ ਪਾਰਸਲ ਦੇ ਵਿੱਚ ਤੁਹਾਨੂੰ ਮਹਿੰਗਾ ਜ਼ਿਆਦਾ ਪਊਗਾ ਬੂਟਾ। ਇਸ ਕਰਕੇ ਆਪਾਂ ਜਿਹੜਾ ਉਹ ਤੁਹਾਨੂੰ ਨਹੀਂ ਭੇਜ ਸਕਦੇਗੇ। ਜ਼ਿਆਦਾ ਮਿੱਟੀ ਲਾਉਣ ਦਾ ਕਾਰਨ ਇਹ ਹੈ ਕਿ ਜਿਹੜਾ ਜੜ੍ਹਾਂ ਦਾ ਵਾਧਾ ਚੰਗੀ ਤਰ੍ਹਾਂ ਹੋ ਜੇ ਤੇ ਜਦੋਂ ਬੂਟਾ ਟੋਏ ਦੇ ਵਿੱਚ ਲਾਉ ਤਾਂ ਜਲਦੀ ਚੱਲ ਜੇ ਜੀ। ਉਮੀਦ ਕਰਦੇ ਹਾਂ ਜਾਣਕਾਰੀ ਪਸੰਦ ਆਈ ਹੋਊਗੀ, ਤੇ ਸਾਡੇ ਪੇਜ ਨਾਲ ਜੁੜਨ ਲਈ, ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।